Shilu ਬਾਈ, ਹੋਰ ਕਿਹੜੀ ਕਿਹੜੀ ਗੇਮ ਖੇਲਦਾ?
ਸਾਰੀ ਖੇਡ ਲੈਂਦਾ ਹੈ।
ਨਹੀਂ, ਹੋਰ ਤੈਨੂੰ ਬੈਸਟ ਕਿਹੜੀ ਲੱਗਦੀ ਆ?
ਬੈਸਟ ਬੈਸਟ ਲੱਗੀ ਕਲਚੇ।
ਉਹ ਬਾਂਟੇ, ਜਿਹੜੇ ਬਾਂਟੇ ਜਿੱਤੇ ਨਾ ਨਾ।
ਉੱਤੋਂ ਲਾਉਣ ਕੇ ਬਿੱਲ ਝੋਟ, ਉੱਤੋਂ ਲਾਉਣ ਕੇ ਸ਼ੁਰੂ ਬਿੱਲ ਝੋਟ, ਉੱਤੋਂ ਲਾਉਣ ਕੇ ਬਿੱਲ ਝੋਟ।
ਕੰਚੇ ਵਧੀਆ ਲੱਗਦੇ। ਹੈ। ਸਾਰੇ ਸਾਰੇ ਗੇਮ ਕਰਦੇ ਆਪਾਂ।
ਕਲੀ ਝੋਟਾ।
ਕ੍ਰਿਕਟ
ਹਾਂ, ਆਈਪੀਐਲ में लेके जाऊं तो फिर मैं गया नहीं।
ਐਤਕੀ ਗਿਆ ਨੀ? ਸੀਜ਼ਨ ਇੱਧਰ ਹੀ ਚੱਲਦਾ ਸੀ ਤਾਂ ਕਰਕੇ।
ਲੈ ਜਾਂਦੇ ਸੀ ਧੱਕੇ ਨਾਲ, ਮੈਂ ਗਿਆ ਨਹੀਂ।
ਹੂੰ।
ਮੈਂ ਮਨਾ ਕਰਤਾ, ਮੈਂ ਨਾ ਨਹੀਂ ਜਾਣਾ।
ਸਹੀ ਆ, ਇੱਧਰ ਵੀ ਜ਼ਰੂਰੀ ਨਾ ਹੋਣਾ।
ਆਈ ਲਵ ਕਬੱਡੀ।
ਅੱਛਾ, ਸਹੀ ਆ ਬਈ।
ਹਰਿਆਣਾ ਲਵਾਨ ਬਣ ਜਾਣੀ ਇਹਨਾਂ ਦੀ।
ਹੂੰ, ਆਹੋ, ਇਹ ਤਾਂ ਮਨੀਸ਼ ਦੋਵੇਂ ਹੀ ਓਪਨਿੰਗ ਕਰਿਆ ਕਰਨੀ ਇਹਨਾਂ ਨੇ। ਭਾਈ, ਤੇਰੇ ਨਾਲ ਓਪਨਰ ਕਿਹੜਾ ਹੁੰਦਾ?
ਸੀਤ ਲਹਿਰ ਹੁਣ ਤਾਂ ਚੱਲਣ ਵੀ ਸੀਤ ਲਹਿਰ ਚਾਹੀਏ।
ਜੀਤਾ ਭਾਈ ਵੀ ਬਹੁਤ ਖੇਲਦਾ ਰਿਹਾ ਭਾਂਡੇ, ਨਿੱਕਾ ਹੁੰਦਾ ਭਾਂਡੇ।
ਵਾਂਡੇ।
ਕਰਾਂਗਾ ਮੈਂ ਤੇਰਾ ਗਾ।
ਬੋਲਿੰਗ ਕਰਦੇ ਬਹੁਤ। ਵਾਂਡੇ ਵੀ ਜਦੋਂ ਆਪਾਂ ਛੋਟੇ ਹੁੰਦੇ ਸੀ, ਉਦੋਂ ਲਾਲ, ਨੀਲੇ, ਪੀਲੇ ਆਉਂਦੇ ਸੀ, ਹੁਣ ਤੇ ਇੱਕੋ ਰੰਗ ਦੇ ਵਾਂਡੇ ਆਉਂਦੇ ਆ। ਹੁਣ ਪਾਣੀ ਪੱਤਾ, ਨੀਲਾ, ਚਿਤਨੀ।
ਜੀਤਾ ਭਾਈ ਉਹਦਾ ਕਿਹੜੇ ਕਿਹੜੇ, ਜੀਤਾ ਭਾਈ ਕਿਹੜੇ ਕਿਹੜੇ ਗੇਮਾਂ ਖੇਲੀਆਂ ਉਹਨਾਂ ਨੂੰ?
ਆ ਮੋਟਾ, ਆ ਮੋਟਾ।
ਹੈ ਜੀਤਾ ਭਾਈ, ਕਿਹੜੇ ਕਿਹੜੇ ਗੇਮਾਂ ਖੇਲੀਆਂ ਤੂੰ?
ਲਾਊ ਲਾਊ ਓਏ ਲਾਊ, ਮੋਟੇ ਨੂੰ
ਗੇਮਾਂ ਸਾਰੀਆਂ।
ਵਾਹ, ਪੁਰਾਣਾ ਹੀ ਹੈ ਨਾ।
ਲਾਊ ਕਹਿੰਦੇ ਸੀ, ਬੜਾ ਮੋਟਾ ਹੁੰਦਾ ਸੀ, ਜਿਹਦੇ ਨਾਲ ਚੋਟ ਲਾਉਣੀ, ਮੋਟਾ ਵਾਂਡਾ।
ਉਹਦੀ ਲਵੀ ਭਾਜੀ, ਪਹਿਲਾਂ ਪੁੱਛ ਲੈ ਜੀਤੇ ਭਾਈ ਕਿਹੜੇ ਕਿਹੜੇ ਗੇਮਾਂ ਖੇਲੀਆਂ। ਆਪਾਂ ਸਾਰੇ ਖੇਲੇ, ਪਰ ਇਹ ਤਾਂ ਵਾਹਵਾ ਪੁਰਾਣਾ ਲੱਗਦਾ।
ਹਾਂ, ਇਹਦੀ।